ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurleen Zira। ਉਮੀਦ ਕਰਦਾ ਤੁਸੀਂ ਤੰਦਰੁਸਤ ਹੋਵੋਗੇ। ਗਰਮੀ ਤੋਂ ਬਚ ਕੇ ਰਹੋ, ਗਰਮੀ ਬਹੁਤ ਤੇਜ਼ ਹੋ ਰਹੀ ਹੈ ਵੀਰੋ ਭੈਣੋ। ਘਰੇ ਬੈਠ ਕੇ ਸੂਟ ਮੰਗਾਓ, ਆਨਲਾਈਨ ਸ਼ੋਪਿੰਗ ਵਿਜ਼ਿਟ ਕਰੋ, ਕੋਈ ਚੱਕਰ ਨਹੀਂ, ਜਿਵੇਂ ਤੁਹਾਡਾ ਦਿਲ ਕਰਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਫਿਰ ਮੈਂ ਰੇਟ ਸ਼ੇਅਰ ਸ਼ੇਅਰ ਕਰਾਂਗਾ। ਜਿੱਥੋਂ ਮਰਜ਼ੀ ਪੂਰੇ ਪੰਜਾਬ ਦਾ ਓਪਨ ਚੈਲੰਜ ਹੈ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ। ਸਲਵਾਰਾਂ ਦੇ ਕੰਮ ਦੇਖੋ, ਕੈਂਬਰਿਕ ਟੂ ਕੈਂਬਰਿਕ ਦੇ ਰਿਹਾ। ਅੱਜ ਕੱਲ ਬਾਜ਼ਾਰ 'ਚ ਨਾ ਚਾਲੂ ਮਾਲ ਬਹੁਤ ਆ ਰਿਹਾ, ਲੀਜੀ ਬੀਜੀ ਪਿਕ ਮਿਕਸ ਕੀਤਾ ਹੋਇਆ, ਮਸਲੀਨ ਮਸਲੂਨ ਮਿਕਸ ਕੀਤੀ ਹੋਈ ਹੈ। ਮਾਲ ਦਾ ਦੁਪੱਟਾ ਦੇਖੋ ਮੇਰਾ ਯਾਰ, ਆਏ ਹਾਏ ਹਾਏ ਹਾਏ, ਕਿਆ ਬਾਤ ਹੈ, ਬੱਲੇ ਬੱਲੇ ਕਰਾ ਛੱਡੀ ਦੁਪੱਟਿਆਂ ਨੇ। ਦੇਖੋ ਦੁਪੱਟੇ ਕਿੰਨੇ ਸੋਹਣੇ ਤਿਆਰ ਕਰਾਏ ਜੀ, ਦੇਖੋ ਕਿੰਨੇ ਪਿਆਰੇ ਦੁਪੱਟੇ ਤਿਆਰ ਕਰਾਏ ਆ। ਡਿਜ਼ਾਈਨ ਆਏ ਸੋਲਾਂ, ਕੁਆਂਟੀਟੀ ਲਓ ਜਿੰਨੀ ਮਰਜ਼ੀ। ਮਾਲ ਦੇਖੋ ਕਿੰਨਾ ਬੰਬ ਮਾਲ ਆਇਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਫਿਰ ਤੁਹਾਡਾ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਊਗਾ। ਡਿਜ਼ਾਈਨ ਦੇਖੋ, ਕੈਂਬਰਿਕ ਟੂ ਕੈਂਬਰਿਕ ਹੈ, ਮੜਾਲ ਨਹੀਂ, ਕੈਂਬਰਿਕ ਟੂ ਕੈਂਬਰਿਕ। ਓਏ ਹੋਏ ਹੋਏ ਹੋਏ, ਕਿਆ ਬਾਤ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ, ਵੀਡੀਓ ਦੱਬ ਕੇ। ਕਿਆ ਬਾਤ ਆ, ਬੱਲੇ ਬੱਲੇ ਕਰਾਤੀ ਡਿਜ਼ਾਈਨਾਂ ਨੇ ਜੀ, ਬੱਲੇ ਬੱਲੇ। ਮਾਲ ਦੇਖੋ ਕਿੰਨਾ ਸੋਹਣਾ, ਦੁਪੱਟੇ ਇੰਨੇ ਸੋਹਣੇ ਤਿਆਰ ਕਰਾਏ ਨਾ। ਅੱਗੇ ਅਸੀਂ ਲਾਉਂਦੇ ਸੀ ਪਲੇਨ ਦੁਪੱਟੇ ਕੋਟੇ ਡੋਰੀ ਵਾਲੇ, ਉਹਨਾਂ ਦਾ ਰੇਟ ਸੀ ਸਾਢੇ ਛੇ ਸੌ ਰੁਪਏ। ਉਹ ਵੀ ਮਾਲ ਲੈਣਾ ਉਹ ਵੀ ਹੈਗਾ। ਇਹਨਾਂ ਦਾ ਰੇਟ ਆ ਸੱਤ ਸੌ ਰੁਪਏ, ਕੋਈ ਚਾਰਜਿਸ ਐਕਸਟਰਾ ਨਹੀਂ। ਜਿੰਨੇ ਮਰਜ਼ੀ ਡਿਜ਼ਾਈਨ ਲਿਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਮਰਜ਼ੀ ਡਿਜ਼ਾਈਨ ਲਿਓ, ਵੀਡੀਓ ਵੀਰ ਭੈਣੋ ਦੱਬ ਕੇ ਸ਼ੇਅਰ ਕਰ ਦਿਓ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਡਿਜ਼ਾਈਨ ਦੇਖੀ ਚਲੋ ਭਾਜੀ, ਧੁੰਮਾ ਪਾ ਦਿਆਂ ਕੋਈ ਧੁੰਮਾ। ਦੱਬ ਕੇ ਦੇਖੋ ਜੀ, ਦੱਬ ਕੇ, ਦੱਬ ਕੇ ਵੀਡੀਓ ਸ਼ੇਅਰ ਕਰੋ ਜੀ, ਦੱਬ ਕੇ ਖੁੱਲ ਕੇ ਵੀਡੀਓ ਸ਼ੇਅਰ ਕਰੋ ਭਰਾ ਦੀ। ਭਾਜੀ ਦੇਖੋ, ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ ਜੀ, ਪਿਆਰ। ਮੈਂ ਕਹਿੰਦਾ ਡਿਜ਼ਾਈਨਾਂ ਦੀ ਬੱਲੇ ਬੱਲੇ ਕਰਾ ਛੱਡੀ ਹੈ ਜੀ, ਬੱਲੇ ਬੱਲੇ। ਮਾਲ ਦੇਖੋ ਕਿੰਨਾ ਸੋਹਣਾ ਮਾਲ ਆ, ਕਿੰਨੇ ਸੋਹਣੇ ਡਿਜ਼ਾਈਨ। ਸੱਤ ਸੌ ਰੁਪਏ ਦਾ ਸੂਟ ਹੈ, ਵੀਡੀਓ ਦੱਬ ਕੇ ਸ਼ੇਅਰ ਕਰ ਲਿਓ। ਸੱਤ ਸੌ ਰੁਪਏ ਦਾ ਸੂਟ ਹੈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ, ਦੱਬ ਕੇ ਵੀਡੀਓ ਸ਼ੇਅਰ ਕਰ ਲਿਓ। Gurleen di Hatti, near Sardar boot house ਦੇ ਨਾਲ, Main Bazar Zira। ਘਰੇ ਬੈਠ ਕੇ ਸੂਟ ਮੰਗਾਓ ਸੱਤ ਸੌ ਰੁਪਏ ਦਾ, ਭਾਵੇਂ ਸ਼ਾਪ ਤੇ ਵਿਜ਼ਿਟ ਕਰੋ, ਮੋਸਟ welcome. ਹੋਲਸੇਲਰਾਂ ਨੂੰ, ਜਿਹੜੇ ਮੇਰੇ ਵੀਰ ਭੈਣ ਕੱਪੜਾ ਵੇਚਦੇ, ਉਹਨਾਂ ਨੂੰ ਹੋਰ ਸਸਤਾ ਦਵਾਂਗੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ, ਬਹੁਤ ਚਿਰ ਬਾਅਦ ਵੀਡੀਓ ਬਣਾ ਰਿਹਾ, ਦੱਬ ਕੇ ਸ਼ੇਅਰ ਕਰ ਦਿਓ। ਤੁਹਾਡਾ ਪਿਆਰ ਇੰਨਾ ਸੋਹਣਾ ਮਿਲ ਰਿਹਾ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਸੱਤ ਸੌ ਰੁਪਏ ਦਾ ਸੂਟ ਹੈ, ਫ੍ਰੀ ਸ਼ਿਪਿੰਗ ਹੈ, ਕੋਈ ਚਾਰਜਿਸ ਐਕਸਟਰਾ ਨਹੀਂ, ਜਿੰਨੇ ਮਰਜ਼ੀ ਸੂਟ ਲਓ। ਜੇ ਪਲੇਨ ਦੁਪੱਟਾ ਲੈਣਾ ਨਾ, ਕੋਟੇ ਡੋਰੀਆ ਦਾ ਪਲੇਨ, ਜਾਂ ਪੱਟੀ ਪੁੱਟੀ ਲੈਸਾਂ ਨਹੀਂ ਲੈਣੀਆਂ, ਫਿਰ ਸਾਢੇ ਛੇ ਸੌ ਰੁਪਏ ਦਾ ਸੂਟ ਆ। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਠੀਕ ਹੈ ਜੀ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। Gurleen di Hatti, Main Bazar Zira। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।